ਵਾਲਮੀਕਿ ਜੀ ਮਹਾਰਾਜ ਦੇ ਜਿਹੜੇ ਵੰਸ਼ਜ ਹੈ, ਅੱਜ ਉਹ ਕਿੱਥੇ ਹੈ? ਅਛੂਤ ਮੰਨਿਆ ਜਾਂਦਾ ਹੈ ਜੀ।
ਹੂੰ।
ਕੌਣ ਆਪਣੀ ਕੁੜੀ ਵਿਆਹੁੰਦਾ ਜੀ ਉਹਨਾਂ ਨਾਲ? ਜੇ ਹਿੰਦੂ ਧਰਮ ਦੇ ਵਿੱਚ ਵਾਲਮੀਕਿ ਜੀ ਦੀ ਰਚਨਾ ਰਾਮਾਇਣ ਮਹਾਕਾਵਿ ਹੈ ਜੀ, ਇਸ ਤੋਂ ਵਧੀਆ ਬੈਟਰ ਸਪਿਰਚੁਅਲ ਪਵਿੱਤਰ ਰਚਨਾ ਹਿੰਦੂਆਂ 'ਚ ਨਹੀਂ ਹੈ, ਹਿੰਦੂਇਜ਼ਮ 'ਚ ਨਹੀਂ ਹੈ, ਬਹੁਤ ਵੱਡੀ ਉਹ ਹੈਗੀ।
ਬਸ ਹੂੰ ਹੂੰ।
ਲੇਕਿਨ ਅੱਜ ਉਹਨਾਂ ਨੇ ਉਹਨਾਂ ਦੇ ਵੰਸ਼ਜਾਂ ਨਾਲ ਕੀ ਹੁੰਦਾ? ਅੱਜ ਵੀ ਉਹਨਾਂ ਨੂੰ ਅਛੂਤ ਕਿਹਾ ਜਾਂਦਾ ਹੈ। ਕੋਈ ਐਸੀ ਗੱਲ ਨਹੀਂ ਕਿ ਅਛੂਤ ਨਹੀਂ ਕਿਹਾ ਜਾਂਦਾ, ਕਿਹਾ ਜਾਂਦਾ ਹੈ। ਮੈਨੂੰ ਖੁਦ ਕਿਹਾ ਗਿਆ, ਮੈਨੂੰ ਵਾਲਮੀਕੀ ਜਾਤੀ ਦਾ ਜਿਹੜਾ ਇੱਕ ਉਹ ਉਹ ਕੀਤਾ ਗਿਆ ਜੀ, ਬਸ ਉਹ ਹੁੰਦਾ। ਮੈਂ ਇਸ ਬਾਰੇ ਜ਼ਿਆਦਾ ਤੇ ਨਹੀਂ ਕੁਛ ਦੱਸ ਨਹੀਂ।
ਤੁਸੀਂ ਵੀ ਉਸੇ ਜਾਤੀ ਤੋਂ?
ਚਲੋ, ਮਾਨਸ ਕੀ ਜਾਤ ਸਭ ਹੈ ਇੱਕੋ ਪਹਿਚਾਨਬੋ, ਆਪਾਂ ਤੇ ਇਸ ਫਲਸਫੇ ਨੂੰ ਮੰਨਦੇ ਹਾਂ ਜੀ।
ਹੂੰ।
ਕਿ ਗੁਰੂ ਨਾਨਕ ਸਾਹਿਬ ਦਾ ਫਲਸਫਾ ਹੀ ਸਾਡਾ ਫਲਸਫਾ ਹੈ, ਦੇਵਾਦੀ ਦੇਵ ਮਹਾਦੇਵ ਦਾ ਦਿੱਤਾ ਹੋਇਆ ਫਲਸਫਾ ਹੀ ਸਾਡਾ ਫਲਸਫਾ ਹੈ ਕਿ ਜਿੰਨੇ ਵੀ ਸੰਸਾਰ 'ਚ ਜੀਵ ਹੈ ਸਭ ਮਹਾਦੇਵ ਦੇ ਪੁੱਤਰ ਪੁੱਤਰੀਆਂ ਹੈ।
ਹੂੰ।
ਬੇਸ਼ੱਕ ਉਹ ਕੋਈ ਹੈ, ਇਹ ਵੀ ਆਪਣਾ ਡੋਗੀ ਵੀ ਉਹਦੇ 'ਚ ਜਾਂਦਾ ਹੈ, ਇਹ ਵੀ ਇਹ ਵੀ ਸਾਡਾ ਉਸੇ ਦਾ ਬੱਚਾ ਹੈ, ਇਹ ਪੂਰੀ ਪ੍ਰਕਿਰਤੀ ਉਹਦੀ ਉਹਦੀ ਸੰਤਾਨ ਹੈ।
ਕੋਈ ਹੂੰ। ਹੂੰ। ਹੂੰ।
ਪਰ ਕਿਆ ਇਹ ਇਹਦਾ ਕਾਸਟਿਜ਼ਮ ਦਾ ਅਗਰ ਕਿਸੇ ਨੇ ਦੇਖਿਆ ਤਾਂ ਮੈਂ ਉਸ ਚੀਜ਼ ਨੂੰ ਭੁਗਤ ਚੁੱਕਿਆ, ਮਤਲਬ ਮੈਂ ਦੇਖ ਚੁੱਕਿਆ ਜੀ ਉਸ ਚੀਜ਼ ਨੂੰ।
ਭੇਦਭਾਵ ਹੋਇਆ ਤੁਹਾਡੇ ਨਾਲ?
ਹਾਂਜੀ, ਹੋਇਆ ਹੈ ਜੀ, ਬਹੁਤ ਅੱਛੇ ਲੈਵਲ ਤੇ ਹੋਇਆ। ਅੱਜ ਵੀ ਮੈਨੂੰ ਕੋਈ ਵੀ ਕਹਦੇ ਵੀ ਇਹ ਤਾਂ ਭੀਮ ਸੈਨਾ ਵਾਲਾ ਹੈ, ਕਿਉਂ ਕਹਿ ਦਿੰਦੇ ਆ ਜੀ ਭੀਮ ਸੈਨਾ ਵਾਲਾ ਮੈਨੂੰ? ਜਾਤੀ ਦੇ ਕਾਰਨ ਹੀ ਕਹਿੰਦੇ ਆ ਨਾ, ਹੋਰ ਤਾਂ ਕੋਈ ਇਸ਼ੂ ਨਹੀਂ ਹੈ। ਮੈਂ ਤਾਂ ਕਦੇ ਚੰਦਰ ਸ਼ੇਖਰ ਦਾ ਝੰਡਾ ਹੀ ਨਹੀਂ ਚੱਕਿਆ ਜੀ ਅੱਜ ਤੱਕ, ਨਾ ਮੈਂ ਕਦੇ ਕਿਸੇ ਦੇ ਪ੍ਰੋਗਰਾਮ 'ਚ ਗਿਆ ਜੀ ਹੁਣ ਤੱਕ, ਨਾ ਮੈਂ ਉਹਨਾਂ ਦੀ ਕੋਈ ਅੱਜ ਤੱਕ ਕੋਈ ਉਹਨਾਂ ਚੰਦਰ ਸ਼ੇਖਰ ਆਜ਼ਾਦ ਜਾਂ ਭੀਮ ਆਰਮੀ ਦੀ ਕੋਈ ਪੋਸਟ ਤੱਕ ਨਹੀਂ ਸਾਂਝੀ ਕੀਤੀ ਅੱਜ ਤੱਕ। ਉਸ ਬੰਦੇ ਦੀ ਮੈਂ ਅੱਜ ਤੱਕ ਕਦੇ ਉਹ ਵੀ ਨਹੀਂ ਕੀਤੀ ਵੀ ਚਲੋ ਜੀ ਇਹਨੂੰ ਥੋੜ੍ਹਾ ਜਿਹਾ ਆਪਾਂ ਉਹ ਕਰ ਦਈਏ, ਇਹਨੂੰ ਥੋੜ੍ਹਾ ਗ੍ਰੇਸ ਦੇ ਦਈਏ ਜਾਂ ਇਹਦੀ ਕੋਈ ਸਮਰਥਨ ਕਰ ਦਈਏ, ਨਹੀਂ ਕੀਤਾ ਜੀ।
ਹੂੰ।
ਕਿਹਾ ਜਾਂਦਾ। ਤੇ ਮੈਨੂੰ ਲੱਗਦਾ ਹੈ ਕਿ ਅਰਮਾਨ ਮਲਿਕ ਦੇ ਕੇਸ 'ਚ ਵੀ ਕੁਛ ਨਾ ਕੁਛ ਇਹ ਗੱਲ ਹੈਗੀ ਹੈ, ਮੈਨੂੰ ਇਹ ਲੱਗਦਾ ਹੈ ਜੀ। ਮੈਂ ਗਲਤ ਹੋ ਸਕਦਾ, ਇਹ ਅਲੱਗ ਗੱਲ ਹੈ, ਪਰ ਮੈਨੂੰ ਇਹ ਲੱਗਦਾ ਹੈ।
ਹੂੰ। ਗੱਲ ਆਈ ਹੈ ਕਿ ਹੋਰ ਵੀ ਗੱਲਾਂ ਨੇ, ਕਿਉਂਕਿ ਕਈ ਲੋਕ ਇਹ ਵੀ ਕੀ ਕਹਿੰਦੇ ਨੇ ਵੀ ਅਸ਼ਲੀਲਤਾ ਫੈਲਾਉਂਦੇ ਨੇ।
ਪਰਚਾ ਦਰਜ ਕਰਾਓ ਨਾ, ਕਿ ਕਿਹੜੀ ਅਸ਼ਲੀਲਤਾ ਫੈਲਾ ਰਹੇ ਨੇ ਜੀ ਉਹ? ਉਹਦੇ ਵਾਸਤੇ ਅਸ਼ਲੀਲਤਾ ਦਾ ਪਰਚਾ ਹੈ, ਕਰਾ ਦਿਓ ਦਰਜ, ਕਿਆ ਦਿੱਕਤ ਹੈ?
ਹੂੰ।
ਹੋਣਾ ਚਾਹੀਦਾ ਹੈ, ਜੇ ਕੋਈ ਅਸ਼ਲੀਲਤਾ ਫੈਲਾਉਂਦਾ ਕਰਾਓ ਦਰਜ। ਉਹਦੀ ਪਰਿਭਾਸ਼ਾ ਤਿਆਰ ਹੈ ਅਸ਼ਲੀਲਤਾ ਫੈਲਾਉਣ ਦੀ। ਸੰਵਿਧਾਨ ਦੇ ਵਿੱਚ ਇੱਕ ਡਾਇਰੈਕਟਲੀ ਇੱਕ ਪਰਿਭਾਸ਼ਾ ਹੈਗੀ ਹੈ ਵੀ ਇਹ ਚੀਜ਼ਾਂ ਅਸ਼ਲੀਲਤਾ ਮੰਨੀ ਜਾਣਗੀਆਂ, ਚੀਜ਼ਾਂ ਅਸ਼ਲੀਲਤਾ ਨਹੀਂ ਮੰਨੀ।
ਹੂੰ। ਆਪਣੇ ਘਰ ਵਾਲੇ ਦੀ ਵੀਡੀਓ ਸ਼ੇਅਰ ਕਰਨਾ, ਜਿੰਮ ਕਰਦਿਆਂ ਦੀ ਵੀਡੀਓ ਸ਼ੇਅਰ ਕਰਨਾ, ਸ਼ਾਰਟਸ ਪਾ ਕੇ ਵੀਡੀਓ ਸ਼ੇਅਰ ਕਰਨਾ, ਲੋਕੀ ਇਹ ਕਹਿ ਦਿੰਦੇ ਆ।
ਹਾਂ, ਨਹੀਂ, ਸਮਾਜਿਕ ਰੂਪ ਤੇ ਗਲਤ ਹੋ ਸਕਦਾ ਹੈ। ਉਹ ਫਿਰ ਇਹੀ ਲੋਕ ਇਹੀ ਲੋਕ ਨਹੀਂ ਹੈ ਜਿਹੜੇ ਕੰਚਨ ਕੁਮਾਰੀ ਨੂੰ ਆਪਣੀ ਭੈਣ ਦੱਸ ਰਹੇ ਸੀਗੇ, ਕੰਚਨ ਕੁਮਾਰੀ ਹਮਾਰੀ ਬਹਿਨ ਹੈ, ਇਹ ਸਾਡੀ ਸ਼ਹੀਦ ਹੈ, ਸਾਡੇ ਲਈ ਸ਼ਹੀਦ ਹੋਈ ਹੈ।
<laughs>
ਉਹ ਕੰਚਨ ਕੁਮਾਰੀ ਭੈਣ ਸੀਗੀ
ਹੂੰ
ਤੇ ਪਾਇਲ ਦੁਸ਼ਮਣ ਹੋ ਗਈ।
ਪਾਇਲ ਦੁਸ਼ਮਣ ਹੋ ਗਈ।
ਕੁਛ ਇਹਨਾਂ ਇਹ ਇਹਨਾਂ ਨੂੰ ਇਗਨੋਰ ਕਰਨ ਦੀ ਲੋੜ ਹੈ। ਇਹ ਫਾਲਤੂ ਦਾ ਕੂੜਾ ਕਬਾੜ ਹੈ, ਇਹਨਾਂ 'ਚ ਕੋਈ ਪੜ੍ਹਿਆ ਲਿਖਿਆ ਬੰਦਾ ਨਹੀਂ ਹੈ ਜੀ।
ਹੂੰ
ਹੁਣ ਕੰਚਨ ਨੂੰ ਭੈਣ ਕਹਿਣ ਵਾਲੇ, ਅੱਜ ਮੈਂ ਇੱਕ ਦੋ ਦੀ ਵੀਡੀਓਜ਼ ਦੇਖ ਰਿਹਾ ਸੀਗਾ, ਕੰਚਨ ਨੂੰ ਆਪਣੀ ਭੈਣ ਕਹਿਣ ਵਾਲੇ ਲੋਕ ਲੋਕੀ ਅੱਜ ਪਾਇਲ ਦੇ ਖਿਲਾਫ ਹੋਏ ਹੋਏ ਪਏ ਆ।
ਹੂੰ
ਇਹਨੂੰ ਮਾਫ ਨਹੀਂ ਕਰਨਾ, ਇਹਨੂੰ ਉਹ ਨਹੀਂ ਕਰਨਾ, ਇਹਨੂੰ ਉਹ ਨਹੀਂ ਕਰਨਾ। ਭਈਆ ਜਦੋਂ ਉਹਨੇ ਇੱਕ ਵਾਰੀ ਚਲੋ ਗਲਤ ਸੀ, ਚਲ ਜੋ ਵੀ ਸੀਗਾ, ਉਹਨੇ ਇੱਕ ਵਾਰੀ ਮਾਫੀ ਮੰਗ ਲਈ, ਕਾਲੀ ਮਾਤਾ ਮੰਦਿਰ 'ਚ ਜਾ ਕੇ ਉਹਨੇ ਮਾਫੀ ਮੰਗ ਲਈ।
ਮਾਫੀ ਰੱਬ ਨੇ ਦੇਣੀ ਹੈ ਕਿ ਬੰਦੇ ਨੇ ਦੇਣੀ ਹੈ? ਸਭ ਤੋਂ ਵੱਡੀ ਗੱਲ ਤਾਂ ਇਹ ਹੈ।
ਇਸ ਲਈ ਪੰਜਾਹ ਪੰਜਾਹ ਸੱਠ ਬੰਦਿਆਂ ਨੇ ਆਪਣੇ ਆਪਣੀ ਦੁਕਾਨਾਂ ਖੋਲੀਆਂ ਹੋਈਆਂ, ਪੰਜਾਹ ਸੱਠਾਂ ਨੇ ਦੇਣੀ ਹੈ, ਇੱਕ ਨੇ ਨਹੀਂ ਦੇਣੀ।
ਹੂੰ
ਉਹ ਪੰਜਾਹ ਸੱਠਾਂ ਦੇ ਪੰਜਾਹ ਸੱਠਾਂ ਦੇ ਬੰਦਿਆਂ ਦੇ ਘਰ ਜਾਵੇ, ਉਹਨਾਂ ਤੋਂ ਮਾਫੀ ਮੰਗੇ ਤਾਂ ਉਹਨੇ ਤਾਂ ਉਹਨੂੰ ਮਾਫੀ ਮਿਲੇਗੀ। ਔਰ ਉਸ ਤੋਂ ਬਾਅਦ ਵੀ ਇੱਕ ਜਿਹੜਾ ਇਕਵੰਜਵਾਂ ਜਿਹੜਾ ਪਰਸਨ ਕੋਈ ਨਾ ਕੋਈ ਪੈਦਾ ਹੋ ਜਾਏਗਾ, ਉਹ ਕਹੇਗਾ ਜੀ ਮੇਰੇ ਤੋਂ ਨਹੀਂ ਮੰਗੀ। ਇਹ ਇੱਕ ਦੂਜੇ ਤੋਂ ਵੱਡਾ ਹਿੰਦੂਵਾਦੀ ਬਣਨ ਦੀ ਕਵਾਇਦ ਹੋ ਰਹੀ ਹੈ ਇਸ ਟਾਈਮ ਕਿ ਅਸੀਂ ਵੱਡੇ ਹਿੰਦੂਵਾਦੀ ਹਾਂ, ਅਸੀਂ ਕਰਾਂਗੇ ਜੋ ਕਰਾਂਗੇ।
ਹੂੰ ਹੂੰ
ਮੈਂ ਫਿਰ ਰਿਪੀਟ ਕਰ ਰਿਹਾ ਜੀ, ਪਰੰਪਰਾ ਹੈਗੀ ਆ, ਪਰੰਪਰਾ ਦੇ ਵਿੱਚ ਬੁਰਾਈਆਂ, ਬੁਰਾਈਆਂ ਨੂੰ ਦੂਰ ਕਰਨ ਦੀ ਲੋੜ ਹੈ।
ਹੂੰ
ਲੇਕਿਨ ਜਿੱਥੇ ਬੁਰਾਈਆਂ ਹੈਗੀਆਂ ਉੱਥੇ ਇਹ ਲੋਕ ਦਿਖਦੇ ਤੱਕ ਨਹੀਂ ਹੈ। ਤੁਸੀਂ ਦੇਖ ਲਿਓ, ਸਾਰਿਆਂ ਦੀ ਵਾਲ ਚੈੱਕ ਕਰ ਲਿਓ। ਜੇ ਇਹਨਾਂ ਨੇ ਦਿੱਲੀ 'ਚ ਜਿਹੜੀ ਮੂਰਤੀਆਂ ਭੰਨੀਆਂ ਗਈਆਂ, ਤੋੜੀਆਂ, ਉਹਨਾਂ ਦੇ ਇਹ ਤੇ ਵੀਹ ਦਿਨ ਦਾ ਹੀ ਮਾਮਲਾ ਹੈ।
ਹੂੰ
ਕਿਸੇ ਇੱਕ ਨੇ ਵੀ ਝੂਠੇ ਮੂੰਹ ਵੀ ਅਗਰ ਉਹਦਾ ਵਿਰੋਧ ਕੀਤਾ ਹੋਵੇ ਜੀ, ਮੈਂ ਤੁਹਾਡਾ ਦੇਣਦਾਰ ਹੋਊਂਗਾ ਜੀ ਅਗਰ ਇੱਕ ਵੀ ਬੰਦੇ ਨੇ ਕੀਤਾ ਹੋਏਗਾ। ਔਰ ਔਨ ਰਿਕਾਰਡ ਕਹਿ ਰਿਹਾ ਜੀ ਮੈਂ ਤੁਹਾਡੀ ਤੁਹਾਨੂੰ ਇਹ ਗੱਲ।
ਤਾਂ ਮੂਰਤੀ ਭੰਨੀ ਕਿਉਂ ਗਈ? ਕਾਰਨ?
ਮੰਦਿਰ ਅਵੈਧ ਸੀਗਾ, ਪੈਂਤੀ ਸਾਲ ਪੁਰਾਣਾ ਮੰਦਿਰ ਅਵੈਧ ਹੈ, ਤੋੜ ਦੋ, ਕੋਈ ਗੱਲ ਨਹੀਂ, ਅਵੈਧ ਹੈ ਤੋੜ ਦੋ। ਘੱਟ ਤੋਂ ਘੱਟ ਮੂਰਤੀਆਂ ਕੱਢਣ ਦਾ ਲੋਕਾਂ ਨੂੰ ਸਮਾਂ ਤੇ ਦਿਓ, ਲੋਕਾਂ ਨੂੰ ਦੱਸ ਤੇ ਦਿਓ ਕਿ ਅਸੀਂ ਇਹ ਮੰਦਿਰ ਵੀ ਤੋੜਨਾ ਹੈ। ਪਹਿਲਾਂ ਆਸ-ਪਾਸ ਦੇ ਸਾਰੇ ਮਕਾਨ ਤੋੜੇ ਗਏ ਉਸ ਕਲੋਨੀ ਦੇ, ਲੋਕਾਂ ਨੇ ਪੁੱਛਿਆ ਤੇ ਮੰਦਿਰ ਦਾ ਦੱਸਤਾ ਜੀ ਅਸੀਂ ਮੰਦਿਰ,
ਹਾਂ, ਜਿਵੇਂ ਉਹ ਮੈਂ ਸਮਝ ਗਿਆ ਵੀ ਜਿਹੜੇ ਅਵੈਧ ਪਿੱਛੇ ਅਵੈਧ ਝੁੱਗੀਆਂ ਵਗੈਰਾ ਬਣਾਈ ਫਿਰਦੇ ਆ ਇਹ ਜਗ੍ਹਾ, ਉਹ ਦਿੱਲੀ ਸਰਕਾਰ ਜਿਹੜੀ ਆ ਤੋੜਦੀ ਪਈ ਹੈ।
ਹਾਂ ਉਹ ਤੋੜ ਰਹੀ ਹੈ ਜੀ।
ਹੂੰ ਤੋੜ ਰਹੀ ਹੈ।
ਮੰਦਿਰ ਤੋੜਨ ਦੇ ਕੋਈ ਆਬਜੈਕਸ਼ਨ ਨਹੀਂ ਹੈ ਵੀ ਚਲੋ ਸਰਕਾਰੀ ਜਗ੍ਹਾ ਯਾਰ, ਕੋਈ ਕੋਈ ਦਿੱਕਤ ਨਹੀਂ ਹੈ, ਲੇਕਿਨ ਘੱਟ ਤੋਂ ਘੱਟ ਮੂਰਤੀਆਂ ਤੇ ਚੱਕਣ ਦਿੰਦੇ ਜਾਂ ਮੂਰਤੀਆਂ ਤੇ ਬਚਾ ਲੈਂਦੇ।
ਹੂੰ ਹੂੰ
ਸਰਕਾਰ ਤੇ ਇਹਨਾਂ ਦੇ ਇਹਨਾਂ ਦੀ ਆਪਣੀ ਸਰਕਾਰ ਬੁਲਡੋਜ਼ਰਾਂ ਨਾਲ ਤੇ ਮੂਰਤੀਆਂ ਤੋੜ ਰਹੀ ਹੈ। ਇੱਧਰ ਕਹਿ ਰਹੇ ਨੇ ਪਾਇਲ ਮਲਿਕ ਨੇ ਕਾਲੀ ਮਾਤਾ ਦਾ ਭੇਸ ਕਿਉਂ ਬਣਾ ਲਿਆ। ਕਿੰਨੀ ਸਿਲੈਕਟਿਵ ਭਾਵਨਾਵਾਂ ਹੈ। ਮੈਂ ਤਾਂ ਪੰਜਾਬ ਸਰਕਾਰ ਤੋਂ ਮੇਰੀ ਅਪੀਲ ਹੈ ਵੀ ਇਹਨਾਂ ਇਹਨਾਂ ਜਿਹੜੇ ਲੋਕ ਹੈ ਇਹਨਾਂ ਨੂੰ ਨੱਥ ਪਾਈ ਜਾਵੇ। ਇਹਨਾਂ ਨੇ ਪੰਜਾਬ ਦਾ ਪੂਰਾ ਮਾਹੌਲ ਇਹਨਾਂ ਨੇ ਖਰਾਬ ਕਰਕੇ ਰੱਖਿਆ ਹੋਇਆ ਜੀ। ਔਰ ਰਹੀ ਗੱਲ ਬੇਅਦਬੀ ਹੈ ਨਹੀਂ ਹੈ, ਇਹਦੇ ਵਾਸਤੇ ਵੈਸੇ ਤਾਂ ਕਮੇਟੀ ਹੋਣੀ ਜ਼ਰੂਰੀ ਹੈ ਹੁਣ, ਲੇਕਿਨ ਉਹ ਸਾਧੂ ਮਹਾਤਮਾ ਦੇ ਦੀ ਕਮੇਟੀ ਹੋਵੇ, ਉਹਦੇ 'ਚ ਕੋਈ ਪੋਲੀਟੀਕਲ ਆਦਮੀ ਨਹੀਂ ਹੋਣਾ ਚਾਹੀਦਾ ਵੀ ਇਹ ਫਲਾਣਾ ਹਿੰਦੂ ਸੰਗਠਨ ਵਾਲਾ ਲਿਆਓ, ਇੱਧਰੋਂ ਵੀ ਫੜ ਲਓ ਉੱਧਰੋਂ ਵੀ ਫੜ ਲਓ, ਪਤਾ ਕਿਸੇ ਨੂੰ ਊੜਾ ਆੜਾ ਨਾ ਹੋਵੇ ਧਰਮ ਦਾ।
ਹੂੰ ਹੂੰ ਇੱਕ ਇਹ ਵੀ ਗੱਲ ਆ, ਚਲੋ ਗੱਲ ਥੋੜ੍ਹੀ ਜਿਹੀ ਹਟ ਕੇ ਮੈਂ ਕਰਨਾ ਚਾਹਾਂਗਾ, ਮੈਨੂੰ ਲੱਗਦਾ ਤੁਸੀਂ ਇਸ ਗੱਲ ਤੇ ਸਹੀ ਜਵਾਬ ਦੇਵੋਗੇ। ਰਾਜਸਥਾਨ ਦੇ ਵਿੱਚ ਇੱਕ ਕੇਸ ਆਇਆ, ਅੱਜ ਸਵੇਰੇ ਮੈਂ ਦੇਖ ਰਿਹਾ ਸੀਗਾ। ਇੱਕ ਗੁਰਸਿੱਖ ਭੈਣ ਆ, ਪੇਪਰ ਦੇਣ ਜਾਂਦੀ ਹੈ, ਪੇਪਰ ਵੀ ਜਿਹੜਾ ਹੈ ਉਹ ਐਂਟਰੈਂਸ ਐਗਜ਼ਾਮ ਹੁੰਦਾ, ਜੁਡੀਸ਼ਰੀ ਦਾ ਹੁੰਦਾ, ਤੇ ਉੱਥੇ ਉਹਨੂੰ ਰੋਕਿਆ ਜਾਂਦਾ।
ਹਾਂਜੀ ਹਾਂਜੀ, ਕਕਾਰਾਂ ਵਾਸਤੇ ਰੋਕਿਆ।
ਸੌਰੀ, ਐਂਟਰੈਂਸ ਐਗਜ਼ਾਮ ਨਹੀਂ ਹੁੰਦਾ, ਜਿਹੜਾ ਪੇਪਰ ਹੁੰਦਾ ਜੱਜ ਬਣਨ ਵਾਸਤੇ, ਉਹਦੇ ਐਂਟਰੈਂਸ ਐਗਜ਼ਾਮ ਤੇ ਉਹਨੂੰ ਰੋਕਿਆ ਜਾਂਦਾ।
ਹਾਂ ਹਾਂਜੀ, ਜ਼ਬਰਦਸਤੀ ਹੈ, ਗੁਨਾਹ ਹੈ ਜੀ ਇਹ ਤੇ।
ਕਿੱਦਾਂ ਦੇਖਦੇ ਹੋ ਇਹਨੂੰ? ਗੁਨਾਹ?
ਬਿਲਕੁਲ ਗੁਨਾਹ ਹੈ ਜੀ। ਜਦ ਇਹੀ ਇੰਡੀਅਨ ਕਨਸਟੀਟਿਊਸ਼ਨ ਸਿੱਖਾਂ ਨੂੰ ਪੰਜ ਕਕਾਰ ਧਾਰਨ ਕਰਨ ਦਾ ਰਾਈਟ ਦਿੰਦਾ ਹੈ,
ਹੂੰ
ਉਸ ਕੁੜੀ ਦੀ ਵਾਰੀ 'ਚ ਕੀ ਹੋ ਜਾਂਦਾ ਹੈ? ਕੀ ਹੋ ਗਿਆ ਜੀ ਆਪਣਾ ਇਹਨਾਂ ਨੂੰ ਜਿਹੜਾ ਐਡਮਿਨਿਸਟ੍ਰੇਸ਼ਨ ਦੇ ਜਿਹੜੇ ਲੋਕ ਹੈ, ਕਈ ਜਗ੍ਹਾ ਕੜੇ ਤੱਕ ਲੁਹਾ ਲਏ ਜਾਂਦੇ ਆ।
ਹੂੰ ਹੂੰ
ਇਹ ਬਿਲਕੁਲ ਗਲਤ ਹੈ।
ਨਾਲੇ ਮੈਨੂੰ ਨਹੀਂ ਲੱਗਦਾ ਪੀਸੀਐਸ ਜੁਡੀਸ਼ਰੀ ਦੇ ਪੇਪਰ ਦੇ ਵਿੱਚ ਇਹ ਇਹਨਾਂ ਚੀਜ਼ਾਂ ਦੀ ਕੀ ਵਰਤੋਂ ਹੈ। ਨਕਲ ਮਾਰਨ ਵਾਸਤੇ ਤਾਂ ਜਾਂ ਤਾਂ ਉਹ ਸਮਾਨ ਤਾਂ ਹੀ ਰੋਕਦੇ ਆ ਵੀ ਨਕਲ ਮਾਰਨ ਵਾਸਤੇ ਕੁਝ ਯੂਜ਼ ਨਾ ਕਰਨ।
ਹਾਂਜੀ ਹਾਂ, ਲੇਕਿਨ ਨਕਲ ਦਾ ਤੇ ਪਰ ਗੱਲ ਨਕਲ ਦੀ ਹੈ ਹੀ ਨਹੀਂ ਨਾ।
ਹੂੰ
ਦੇਖੋ, ਮੈਂ ਉਹੀ ਗੱਲ ਕਰ ਰਿਹਾ ਸੀਗਾ ਵੀ ਇੱਕ ਹਿਸਾਬ ਨਾਲ ਸਿੱਖਾਂ ਲਈ ਇੱਕ ਟਰਾਇਲ ਹੈ ਜੀ ਇਹ ਇਹ ਦੌਰ, ਇਹ ਟਰਾਇਲ ਹੈ, ਬਹੁਤ ਵੱਡਾ ਟਰਾਇਲ ਹੈ ਜੀ ਇਹ ਸਿੱਖਾਂ ਲਈ।
ਟਰਾਇਲ।
ਨਹੀਂ ਤਾਂ ਅੰਨੇ ਤੋਂ ਅੰਨਾ ਵੀ ਸਮਝਦਾ ਵੀ ਇੱਕ ਕੜਾ ਪਾ ਕੜਾ ਪਾਉਣ ਨਾਲ ਨਕਲ ਨਹੀਂ ਹੁੰਦੀ ਨਾ, ਤਾਂ ਸਾਰੇ ਜਾਣਦੇ ਆ ਜੀ। ਜਾਂ ਇੱਕ ਸ਼੍ਰੀ ਸਾਹਿਬ ਪਾਉਣ ਨਾਲ ਕੋਈ ਨਕਲ ਹੋ ਜਾਂਦੀ ਹੈ ਜੀ। ਇੱਕ ਵਿਤਕਰਾ ਹੈ ਜਿਹੜਾ ਅੱਜ ਦਾ ਨਹੀਂ ਕਰਿਆ ਜਾ ਰਿਹਾ, ਵਿਤਕਰਾ ਇਹ ਬਹੁਤ ਪੁਰਾਣਾ ਹੈ, ਬਹੁਤ ਪੁਰਾਣਾ। ਬੇਅਦਬੀ ਕਾਨੂੰਨ ਮੰਗਿਆ ਸਿੱਖਾਂ ਨੇ, ਕਿੰਨੇ ਸਾਲ ਹੋ ਗਏ ਜੀ ਮੰਗਦਿਆਂ ਨੂੰ। ਬਰਗਾੜੀ ਤੋਂ ਬਾਅਦ ਤੇ ਪਹਿਲਾਂ ਵੀ ਆਵਾਜ਼ ਚੱਕੀ ਜਾਂਦੀ ਰਹੀ ਹੈ, ਲੇਕਿਨ ਚਲੋ ਬਰਗਾੜੀ ਤੇ ਤੁਸੀਂ ਮੰਨ ਹੀ ਲਓ ਨਾ, ਬਰਗਾੜੀ ਤੋਂ ਸਟਾਰਟਿੰਗ ਉੱਥੇ ਹੀ ਮੰਨ ਲਓ।
ਹੂੰ
ਕਿੰਨੇ ਸਾਲ ਹੋ ਗਏ ਜੀ, ਕੋਈ ਬੇਅਦਬੀ ਕਾਨੂੰਨ ਬਣਿਆ ਸਿੱਖਾਂ ਲਈ? ਨਹੀਂ ਬਣਿਆ।
ਹੂੰ
ਗਊ ਮਾਤਾ ਲਈ ਸਾਰੇ ਕਾਨੂੰਨ ਹੈ ਹਰੇਕ ਸਟੇਟ 'ਚ, ਅਪਰੋਕਸੀਮੇਟ ਹਰੇਕ ਸਟੇਟ 'ਚ, ਕਾਊ ਬੈਲਟ 'ਚ ਤਾਂ ਹੈ ਹੀ ਹੈ। ਕਿਆ ਤੁਸੀਂ ਦੇਖਿਆ ਕਿਸੇ ਨੇ ਵੀ ਕੋਈ ਇੱਥੇ ਜਾ ਕੇ ਕਿਸੇ ਨੇ ਕੋਈ ਮਾਰਚ, ਰੋਸ ਮਾਰਚ ਵੀ ਕੱਢਿਆ ਹੋਵੇ ਵੀ ਗਊ ਮਾਤਾ ਲਈ ਕਾਨੂੰਨ ਬਣਾ ਦਿਓ? ਨਹੀਂ ਕੱਢਿਆ ਨਾ, ਆਪਣੇ ਆਪ ਹੀ ਗੌਰਮੈਂਟ ਨੇ ਬਣਾ ਕੇ ਦੇ ਦਿੱਤਾ, ਹੋ ਗਿਆ। ਮੁਸਲਿਮ ਪਰਸਨਲ ਲਾ ਬੋਰਡ, ਤੁਸੀਂ ਦੇਖਿਆ ਕਿਸੇ ਮੁਸਲਮਾਨਾਂ ਨੂੰ ਵੀ ਸਾਡਾ ਪਰਸਨਲ ਲਾ ਬੋਰਡ ਬਣਾ ਕੇ ਦਿਓ ਤੇ ਨਹੀਂ ਤੇ ਅਸੀਂ ਧਰਨੇ ਪ੍ਰਦਰਸ਼ਨ ਕਰਾਂਗੇ?
ਹੂੰ
ਨਹੀਂ ਹੈ। ਉਹਨਾਂ ਨੇ ਜ਼ਰਾ ਜਿਹਾ ਕਿਹਾ, ਗੌਰਮੈਂਟ ਨੇ ਗੱਲ ਮੰਨੀ ਤੇ ਮੁਸਲਿਮ ਪਰਸਨਲ ਲਾ ਬੋਰਡ ਬਣਾਤਾ। ਸਿੱਖਾਂ ਨੂੰ ਕਿੰਨਾ ਟਾਈਮ ਹੋ ਗਿਆ ਬੇਅਦਬੀ ਦੇ ਮਾਮਲਿਆਂ ਦੇ ਵਿੱਚ ਸੰਘਰਸ਼ ਕਰਦਿਆਂ ਨੂੰ। ਹੁਣ ਜੇ ਬੇਅਦਬੀ ਦਾ ਮਾਮਲਾ ਬਣਨ ਵੀ ਲੱਗਿਆ ਤਾਂ ਹੁਣ ਸਾਰੇ ਧਰਮਾਂ ਲਈ ਬਣਾਓ। ਮੈਂ ਉਹ ਪਿੱਛੇ ਜਿਹੇ ਇੱਕ ਗੱਲ ਕਹੀ ਸੀ ਜੀ ਵੀ ਇਹ ਸਿਰਫ ਜਾਂ ਤੇ ਸਿਰਫ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਲਈ ਬਣਾਓ, ਚਲੋ ਤੁਸੀਂ ਨਹੀਂ ਬਣਾ ਸਕਦੇ ਇਕੱਲੇ ਇੱਕ ਧਰਮ ਲਈ ਬਣਾ ਦੇ, ਸਾਰੇ ਧਾਰਮਿਕ ਗ੍ਰੰਥਾਂ ਲਈ ਬਣਾਓ। ਲੇਕਿਨ ਸਰਕਾਰ ਕਿਆ ਕਰ ਰਹੀ ਹੈ? ਸਰਕਾਰ ਕਹਿ ਰਹੀ ਹੈ ਜੀ ਅਸੀਂ ਲੋਕਾਂ ਤੋਂ ਪੁੱਛਾਂਗੇ ਕਿਆ ਚੀਜ਼ ਬੇਅਦਬੀ ਔਰ ਕਿਆ ਚੀਜ਼ ਬੇਅਦਬੀ ਨਹੀਂ ਹੈ। ਹੁਣ ਇਹੀ ਲੋਕ ਦੱਸਣਗੇ ਵੀ ਕੋਈ ਯੂਟਿਊਬਰ ਅਗਰ ਕੋਈ ਕਾਲੀ ਮਾਤਾ ਦਾ ਰੂਪ ਧਾਰਨ ਕਰੇ ਤੇ ਉਹ ਬੇਅਦਬੀ ਹੈ, ਵੈਸੇ ਟੀਵੀ ਸੀਰੀਅਲ 'ਚ ਕੋਈ ਕਰੇ ਕੋਈ ਬੇਅਦਬੀ ਨਹੀਂ ਹੈ, ਕਾਵੜ ਯਾਤਰਾ 'ਚ ਕੋਈ ਜੋ ਮਰਜ਼ੀ ਕਰੇ ਉਹ ਬੇਅਦਬੀ ਨਹੀਂ ਹੈ ਜੀ, ਔਰ ਜਗਰਾਤਿਆਂ 'ਚ ਜਿਹੜੀ ਝਾਂਕੀਆਂ ਹੁੰਦੀਆਂ ਇਹਦੇ 'ਚ ਕੋਈ ਕਰੇ ਤਾਂ ਉਹ ਬੇਅਦਬੀ ਨਹੀਂ ਹੈ।
ਫਿਰ ਬੇਅਦਬੀ। ਹੂੰ ਹੂੰ
ਕਿਵੇਂ ਕਾਨੂੰਨ ਬਣ ਜਾਏਗਾ ਜੀ? ਇਹਨਾਂ ਲੋਕਾਂ ਨੇ ਨਹੀਂ ਬਣਨ ਦੇਣਾ।
ਪੰਜਾਬ ਨੂੰ ਬਹੁਤ ਸ਼ਾਤਰਾਨਾ ਤਰੀਕੇ ਨਾਲ ਬਦਨਾਮ ਕਰਨ ਦੀ ਚਾਲ ਹੈ।
ਕਾਵੜ ਯਾਤਰਾ ਨੂੰ ਕਿੱਦਾਂ ਦੇਖਦੇ ਹੋ? ਪਿੱਛੇ ਇੱਕ ਹਰਿਆਣੇ ਦਾ ਹੀ ਮੁੰਡਾ ਸੀ, ਉਹ ਵੀ ਬਰੀਜ਼ਾ ਗੱਡੀ ਸੀ ਉਹਦੀ, ਕਹਿੰਦਾ ਮੈਂ ਤੇ ਮੇਰੇ ਪਿਓ ਨੇ ਸਾਰੀ ਜ਼ਿੰਦਗੀ ਮਿਹਨਤ ਕਰਕੇ ਇਹ ਗੱਡੀ ਲਈ ਸੀ।
ਹਾਂ, ਮੈਂ ਦੇਖਿਆ ਜੀ, ਹਾਂ ਬਿਲਕੁਲ।
ਤੇ ਕਹਿੰਦਾ ਪੰਜ ਮਿੰਟ ਨਹੀਂ ਲਾਏ ਇਹਨਾਂ ਨੇ ਸਾਡੀ ਗੱਡੀ ਖਤਮ ਕਰਤੀ ਤੇ ਉਸ ਤੋਂ ਬਾਅਦ ਬਸ ਮਾਫੀ ਮੰਗਦੇ ਪਏ।
ਹਾਂ ਜੀ, ਦੇਖੋ, ਕਾਵੜ ਲਿਆਉਣ ਦੀ ਜਿਹੜੀ ਰੀਤ ਹੈ ਜਾਂ ਜਿਹੜੀ ਪਰੰਪਰਾ ਹੈ ਵੀ ਕਾਫੀ ਪੁਰਾਣੀ ਹੈ ਜੀ।
ਹੂੰ।
ਠੀਕ ਹੈ ਜੀ। ਹੁਣ ਇਹਦੇ 'ਚ ਹੋਇਆ ਕਿਆ ਜੀ, ਮੌਸਮੀ ਧਰਮ ਜਾਗਦਾ ਕੁਝ ਲੋਕਾਂ ਦਾ, ਮੌਸਮੀ ਮੌਸਮੀ ਧਰਮ ਹੈ।
ਮੌਸਮੀ ਧਰਮ
ਸਾਵਨ ਲੱਗ ਗਿਆ, ਮੌਸਮ ਬਣ ਗਿਆ, ਬਾਰਿਸ਼ ਬੁਰਿਸ਼ ਦਾ ਮੌਸਮ ਬਣ ਗਿਆ, ਸਾਵਨ ਲੱਗ ਗਿਆ ਜਾਂ ਨਹੀਂ, ਹੁਣ ਚਲੋ ਬਈ ਲੱਗੋ ਲਾਈਨਾਂ 'ਚ।
ਹੂੰ।
ਕੁਝ ਬਹੁਤ ਡਾਊਨ ਲੈਵਲ ਦੇ ਲੋਕ ਵੀ ਇਹਦੇ 'ਚ ਸ਼ਾਮਿਲ ਹੋ ਜਾਂਦੇ ਆ।
ਹੂੰ।
ਬਹੁਤ ਪਵਿੱਤਰ ਪਰੰਪਰਾ ਹੈ ਜੀ ਇਹ। ਇਹਦੇ 'ਚ ਹੁਣ ਦੇਖਾ ਦੇਖੀ ਜਿਹਦਾ ਜਿਹਦਾ ਜੋ ਮਨ ਕਰਦਾ ਹੈ। ਅਸਲ 'ਚ ਇਸ ਦਾ ਮੇਨ ਰੀਜ਼ਨ ਹੈ ਕਿ ਹਿੰਦੂਇਜ਼ਮ ਦੇ ਵਿੱਚ ਕੋਈ ਸਿਸਟਮ ਨਹੀਂ ਹੈ ਜੀ, ਕਿਸੇ ਵੀ ਚੀਜ਼ ਦਾ ਬਣਿਆ ਹੀ ਨਹੀਂ, ਹੁਣ ਤੱਕ ਨਹੀਂ ਬਣਿਆ। ਕਿਵੇਂ ਲੈ ਕੇ ਆਣੀ ਹੈ, ਕਿਵੇਂ ਕਿਆ ਕਰਨਾ ਹੈ, ਕਿਆ ਨਹੀਂ ਕਰਨਾ ਹੈ। ਅੱਜ ਕਾਵੜ ਦੇ ਅੱਜ ਕੁਝ ਲੋਕਾਂ ਦੀ ਇਹਨਾਂ ਗਲਤੀਆਂ ਦੇ ਕਰਕੇ ਅੱਜ ਕਾਵੜ ਯਾਤਰਾ ਤੇ ਵੀ ਉਂਗਲ ਚੱਕੀ ਜਾਂਦੀ ਹੈ। ਬਹੁਤ ਸੇ ਲੋਕ ਹੈ ਜਿਹੜੇ ਕਹਿੰਦੇ ਹੁਣ ਤੇ ਬੈਨ ਹੋਣੀ ਚਾਹੀਦੀ ਹੈ ਜੀ, ਲੇਕਿਨ ਨਸ਼ਾ ਸਾਡੀ ਬਿਗੇਸਟ ਪ੍ਰੋਬਲਮ ਹੈ।
ਹੂੰ।
ਤੁਸੀਂ ਦਿਖਾਓ ਕੋਈ ਬੋਲਦਾ ਹੋਇਆ, ਕਿਆ ਇਕੱਲੇ ਸਿੱਖਾਂ ਦੇ ਬੱਚੇ ਮਰ ਰਹੇ ਆ ਜੀ ਨਸ਼ੇ ਨਾਲ? ਹਿੰਦੂਆਂ ਦੇ ਨਹੀਂ ਮਰਦੇ?
ਮਰਦੇ।
ਫਿਰ ਜੀ ਕਿਸੇ ਵੀ ਐਸੀ ਕੋਈ ਵੀ ਐਸੀ ਗੱਲ ਹੋਵੇ ਜਿਹਦੇ ਦੇ ਵਿੱਚ ਧਰਮ ਦਾ ਫਾਇਦਾ ਹੋਵੇ ਜਾਂ ਚਲੋ ਪੰਜਾਬ ਦਾ ਕੋਈ ਫਾਇਦਾ ਹੋਵੇ ਜਾਂ ਕੋਈ ਚਲੋ ਭਲਾ ਮਾਨਸੀ ਹੋਵੇ ਪੰਜਾਬ ਨਾਲ ਕੋਈ, ਉਹ ਐਸੇ ਕਿਸੇ ਮਸਲੇ 'ਚ ਤੁਹਾਨੂੰ ਨਹੀਂ ਦਿਖਾਈ ਦੇਣਗੇ। ਦਿਖਿਆ ਤਾਂ ਤੁਸੀਂ ਮੈਨੂੰ ਦੱਸ ਦਿਓ।
ਪਾਣੀ ਦੇ ਮਸਲੇ ਤੇ ਕਿਉਂ ਨਹੀਂ ਬੋਲਦੇ?
ਪਾਣੀ ਦਾ
ਪਾਣੀ ਸਿਰਫ ਕਿਸੇ ਇੱਕ ਧਰਮ ਨੇ ਥੋੜ੍ਹੀ ਨਾ ਪੀਣਾ।
ਅਸਲ 'ਚ ਰਹਿ ਇੱਥੇ ਰਹੇ ਦੇ, ਲੇਕਿਨ ਇਹਨਾਂ ਦੀ ਡੈਡੀਕੇਸ਼ਨ ਜਮਨਾ ਪਾਰ ਹੈ। ਜੇ ਪੰਜਾਬ ਜੇ ਪੰਜਾਬ ਦੇ ਵਿੱਚ ਪੰਜਾਬ ਦੇ ਜਿਹੜੇ ਲੋਕ ਹੈ ਉਹ ਪੰਜਾਬ ਨੂੰ ਡੈਡੀਕੇਟਿਡ ਹੈਗੇ ਆ, ਪੰਜਾਬੀ, ਉਹਦੇ 'ਚ ਹਿੰਦੂ ਵੀ ਹੈ, ਸਿੱਖ ਵੀ ਹੈ, ਮੁਸਲਿਮ ਵੀ ਹੈ, ਈਸਾਈ ਵੀ ਹੈ, ਸਾਰੇ ਹੈ।
ਹੂੰ ਹੂੰ
ਲੇਕਿਨ ਜਿਹੜੇ ਹਿੰਦੂਆਂ ਦੇ ਸੋ ਕਾਲਡ ਲੀਡਰ ਹੈ, ਇਹਨਾਂ ਨੂੰ ਪੰਜਾਬ ਤੋਂ ਕੋਈ ਲੈਣ ਦੇਣ ਨਹੀਂ ਹੈ। ਇਹਨਾਂ ਦੀ ਸਾਰੀ ਡੈਡੀਕੇਸ਼ਨ ਜਮਨਾ ਪਾਰ ਹੈ। ਜੋ ਚੀਜ਼ਾਂ ਅੱਜ ਯੂ ਮੈਂ ਉਹੀ ਗੱਲ ਕਹਿੰਦਾ, ਜੋ ਚੀਜ਼ਾਂ ਯੂਪੀ 'ਚ ਹੋ ਰਹੀਆਂ ਪੰਜਾਬ 'ਚ ਤਾਂ ਉਹਦਾ ਇੱਕ ਪਰਸੈਂਟ ਵੀ ਨਹੀਂ ਹੋਇਆ ਜੀ ਕੁਝ ਵੀ,
ਹੂੰ।
ਕਦੇ ਵੀ ਨਹੀਂ ਹੋਇਆ।
ਹੋਇਆ ਨਹੀਂ।
ਇਹ ਹੁਣ ਜ਼ਰੂਰ ਜਗਰਾਤਿਆਂ ਦੇ ਵਿੱਚ ਦੇਖੋ ਝਾਂਕੀਆਂ ਝੁੰਕੀਆਂ ਲੱਗ ਗਏ ਨੇ ਕੱਢਣ, ਔਰ ਹੁੰਦੇ ਨਹੀਂ ਕੱਢ ਰਹੇ, ਖੈਰ ਤੇ ਖਾਸਾ ਟਾਈਮ ਹੋ ਗਿਆ, ਪਰ ਹਾਲੇ ਫਿਰ ਵੀ ਥੋੜਾ ਜਿਹਾ ਲੁਕਿਆ ਛਿਪਿਆ ਹੈਗਾ, ਹੁਣ ਵੀ ਟਾਈਮ।
ਹੂੰ।